ਕੱਢ ਨਾ ਮਾਨੇ ਸਾਡੇ ਡਾਕਟਰਸ ਨਾਲ ਮਿਸ ਹੈਪਨਿੰਗ ਲੀਆਂ ਬਹੁਤ ਚੱਲ ਰਹੀਆਂ ਨੇ ਤੇ ਜਿਹੜੀ ਉਹ ਲੜਕੀ ਸੀ ਡਾਕਟਰ ਉਹ ਔਨ ਡਿਊਟੀ ਸੀ ਤੇ ਡਿਊਟੀ ਦੇ ਵਿੱਚ ਉਹਨੂੰ ਲਿਜਾ ਕੇ ਐਦਾਂ ਹੋਇਆ ਤਾਂ ਬਹੁਤ ਮਾੜੀ ਘਟਨਾ ਹੈ ਜਿਹੜੀ ਸਾਡੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਉਹ ਹਜੇ ਵੀ ਕੇਸ ਨੂੰ ਡਿਲੇ ਹੋ ਰਿਹਾ ਤੇ ਉਹਨੂੰ ਹਜੇ ਤੱਕ ਕੋਈ ਸਜ਼ਾ ਨਹੀਂ ਮਿਲ ਰਹੀ ਤੇ ਅਸੀਂ ਚਾਹੁੰਦੇ ਆ ਕਿ ਸਰਕਾਰਾਂ ਦੀ ਸੀਬੀਆਈ ਜਾਂਚ ਕਰਾਉਣ ਤੇ ਇਹਦੇ ਪਰ ਬਣਦੀ ਛੇਤੀ ਤੋਂ ਛੇਤੀ ਕਾਰਵਾਈ ਹੋਵੇ ਤੇ ਜਿਹੜੇ ਇਨਸਾਨ ਨੇ ਐਦਾਂ ਦਾ ਕੀਤਾ ਹੈ ਤੈਨੂੰ ਅਰੈਸਟ ਤਾਂ ਉਹਦੀ ਹੋ ਗਈ ਹੈ ਤੇ ਉਹਨੂੰ ਬਣਦੀ ਸਜ਼ਾ ਜਲਦੀ ਦੇ ਕੇ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਕਾਜ ਜੋ ਡਾਕਟਰਾਂ ਦੇ ਨਾਲ ਇਦਾਂ ਦਾ ਮਿਸ ਬਿਹੇਵੀਅਰ ਦੁਬਾਰਾ ਨਾ ਹੋਵੇ ਡਾਕਟਰਾਂ ਦੇ ਨਾਲ ਕੀ ਬਾਕੀ ਜੋ ਲੜਕੀਆਂ ਨੇ ਤੇ ਉਹਨਾਂ ਦੇ ਨਾਲ ਵੀ ਕਰਨ ਵਾਲੇ ਇਦਾਂ ਦੇ ਬੰਦਿਆਂ ਨੂੰ ਇਸ ਵਾਸਤੇ ਗਿਆਨ ਹੋਵੇ ਕਿ ਹਾਂ ਜੇ ਅਸੀਂ ਕੋਈ ਛੇਦਾਂ ਦਾ ਗਲਤ ਕਰਾਂਗੇ ਤਾਂ ਸਾਡੇ ਨਾਲ ਬਹੁਤ ਕੁਝ ਗਲਤ ਹੋ ਸਕਦਾ ਇਹਦੇ ਲਈ ਸਾਡੀ ਸਰਕਾਰਾਂ ਨੂੰ ਸਖਤ ਕਾਨੂੰਨ ਜਿਹੜੇ ਬਣਾਏ ਹੋਏ ਆ ਉਹਨਾਂ ਨੂੰ ਰੈਗੂਲੇਸ਼ਨ ਦੇ ਵਿੱਚ ਲਿਆਉਣਾ ਚਾਹੀਦਾ ਤੇ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹਾਂਜੀ ਨਾਮ ਦੱਸਿਓ ਤੇ ਆਪਣਾ ਮੈਂ ਡਾਕਟਰ ਸੰਦੀਪ ਸਿੰਘ ਕੀ ਗੱਲਾਂ ਕਰਨ ਨੂੰ ਡਲ ਚੁੱਕੇ ਲੋਕ ਜਿਹੜਾ ਜੇ ਕੈਡਲ ਮਾਰਸ ਅਸੀਂ ਡਾਕਟਰਸ ਦੇ ਲਈ ਕੱਢਿਆ ਹੈ ਬਹੁਤ ਜ਼ਿਆਦਾ ਸਮਾਜ ਲਈ ਬਹੁਤ ਕਾਨੂੰਨੀ ਹਰਕਤ ਹੈ ਇਹ ਤੇ ਜਿਹੜੇ ਕੁੜੀ ਦੇ ਪਿਤਾ ਸੀਗੇ ਉਹ ਵੀ ਵਿਚਾਰੇ ਯੂਨੀਫਾਰਮਸ ਵੇਚ-ਵੇਚ ਕੇ ਉਹਨਾਂ ਨੇ ਇੱਥੇ ਤੱਕ ਉਹਨੂੰ ਵਿਚਾਰੀ ਨੂੰ ਬਚਾਇਆ ਸੀ ਉਹਨਾਂ ਦੇ ਬਹੁਤ ਸੁਪਰੇ ਸੀਗੇ ਤੇ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਜਿਹੜੇ ਅਜੇ ਹੋ ਰਹੇ ਨੇ ਕੰਮ ਇਹਨਾਂ ਨੂੰ ਇਹ ਜਿਹੜੇ ਸ਼ਰਾਰਤੀ ਅੰਸਰ ਨੇ ਉਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਅੱਗੇ ਨੂੰ ਐਜਾ ਕੋਈ ਕਾੜ ਨਾ ਹੋਵੇ ਪਬਲਿਕ ਲੈਬ ਸਮਨਾਲਾ ਲੈਬ ਐਸੋਸੀਏਸ਼ਨ ਪੰਜਾਬ ਚੇਅਰਪਰਸਨ ਮੈਂ ਇੱਕ ਰਿਕਵੈਸਟ ਕਰਦੀ ਆ ਮੈਂ ਵੀ ਇੱਕ ਕੁੜੀ ਆ ਮੇਰੇ ਕੋਲ ਕਾਫੀ ਸਾਰੀਆਂ ਟ੍ਰੇਨੀ ਕੁੜੀਆਂ ਕੰਮ ਕਰਕੇ ਜਾਂਦੀਆਂ ਨੇ ਵੀ ਉਹਨਾਂ ਨੂੰ ਅਸੀਂ ਇੰਨਾ ਕੁ ਰਿਸਪੌਂਸਿਬਿਲਟੀ ਚੱਕਣਾ ਚਾਹੁੰਦੇ ਹਾਂ ਵੀ ਉਹਨਾਂ ਦੇ ਘਰ ਜਾਣ ਤੱਕ ਉਹ ਸਾਨੂੰ ਮੈਸੇਜ ਆਵੇ ਕਿ ਉਹ ਸੇਫ ਚੱਲੀਆਂ ਗਈਆਂ ਵੀ ਇਹ ਬਹੁਤ ਦੁਖਦਾਈ ਘਟਨਾ ਆ ਕਿ ਜਿਹੜੀ ਆਪਣੀ ਵਾਪਰੀ ਆ ਕਿਸੇ ਨਾਲ ਵੀ ਹੋ ਸਕਦਾ ਸੋ ਪ੍ਰਸ਼ਾਸਨ ਤੋਂ ਇਹੀ ਮੰਗ ਐ ਕਿ ਇਨਸਾਫ ਦਿਵਾਇਆ ਜਾਵੇ ਸਰਕਾਰ ਜਿਹੜੀ ਮਰਜ਼ੀ ਹੋਵੇ ਪਰ ਮਤਲਬ ਕੁੜੀਆਂ ਦਾ ਜਿਹੜਾ ਦਾਇਰਾ ਉਹ ਸਾਰੀਆਂ ਸਰਕਾਰਾਂ ਦੇ ਵਿੱਚ ਇਕੋ ਜਿਹਾ ਚਾਹੀਦਾ ਤਾਂ ਕਿ ਉਹ ਫਰੰਟ ਫੀਲਡ ਤੇ ਆ ਕੇ ਸਾਰੇ ਆਪਣੇ ਬਾਰਕ ਨੂੰ ਜਿਹੜਾ ਵਧੀਆ ਬਣਾ ਸਕਣ ਤੇ ਲੋਕਾਂ ਦੀ ਸੇਵਾ ਕਰ ਸਕਣ ਧੰਨਵਾਦ ਕਰਦੇ ਆਣਾ ਆਪਾਂ ਕੱਲ ਸਭ ਕੰਨੋਂ ਬਾਤ ਕੱਢਿਆ ਜਾ ਰਿਹਾ ਜੀ ਅੱਜ ਸਰਸਾ ਲੈਡੀਜ਼ ਨੂੰ ਕੀ ਕਰਨਾ ਪਾਉਂ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਬਹੁਤ ਮਾੜੀ ਘਟਨਾ ਵਾਪਰੀ ਕਲਕੱਤਾ ਤੇ ਇੱਕ ਡਾਕਟਰ ਜਿਹੜੀ ਆਪ ਇੱਕ ਡਿਊਟੀ ਤੇ ਸੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਉਸ ਦੇ ਨਾਲ ਬਹੁਤ ਹੀ ਘਨੋਣਾ ਜੁਰਮ ਕਿਸੇ ਨੇ ਕੀਤਾ ਅਤੇ ਡਾਕਟਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਬੜੀ ਸੈਕਸ਼ੂਅਲੀ ਅਬਿਊਜ਼ ਕਰਕੇ ਉਹਨਾਂ ਨੇ ਇਹ ਜੋ ਘਟਨਾ ਵਾਪਰੀ ਆ ਇਹ ਸਾਡੇ ਸਮਾਜ ਤੇ ਬਹੁਤ ਵੱਡਾ ਕਲੰਕ ਆ ਉਹਦੀ ਸ਼ਰਧਾਂਜਲੀ ਦੇਣ ਲਈ ਸਾਰੇ ਇੱਥੇ ਇਕੱਠੇ ਹੋਏ ਸੀ ਤੇ ਕੈਂਡਲ ਮਾਰਚ ਕੱਢਿਆ ਗਿਆ ਪਰ ਸੋਚਣ ਵਾਲੀ ਗੱਲ ਇਹ ਆ ਵੀ ਸਾਡੀਆਂ ਧੀਆਂ ਪੈਣਾ ਆਮ ਜਿਹੜੇ ਜਨ ਜੀਵਨ ਦੇ ਵਿੱਚ ਸੁਰੱਖਿਅਤ ਨਹੀਂ ਜਿਹੜੇ ਲੋਕ ਲੋਕਾਂ ਦੀ ਜਾਨ ਬਚਾਉਂਦੇ ਉਹਨਾਂ ਦੀ ਆਪ ਜਾਨ ਸੁਰੱਖਿਅਤ ਨਹੀਂ ਸੋ ਆਪਾਂ ਨੂੰ ਸੋਚਣਾ ਪਊਗਾ ਸਮੁੱਚੇ ਹਿੰਦੁਸਤਾਨ ਦੇ ਵਿੱਚ ਚਾਹੇ ਸਰਕਾਰਾਂ ਜਿਹੜੀਆਂ ਮਰਜ਼ੀ ਹੋਣ ਪਰ ਆਪਾਂ ਨੂੰ ਕੁਝ ਜਿਹੇ ਕਾਨੂੰਨ ਬਣਾਉਣੇ ਪੈਣਗੇ ਵੀ ਜਿਹਦੇ ਵਿੱਚ ਸਾਡੀਆਂ ਧੀਆ ਪਣਾ ਸੁਰੱਖਿਅਤ ਮਹਿਸੂਸ ਕਰਨ ਉਹ ਇੱਕ ਸਮਾਜ ਦਾ ਹਿੱਸਾ ਨੇ ਤੇ ਜੇ ਮੈਂ ਕਹਾਂ ਅੱਜ ਦੀ ਘੜੀ ਉਹ ਮੁੰਡਿਆਂ ਤੋਂ ਕਿਤੇ ਅੱਗੇ ਨੇ ਸੋ ਇੱਕ ਬਹੁਤ ਹੀ ਮਾੜੀ ਘਟਨਾ ਹਿੰਦੁਸਤਾਨ ਚ ਵਾਪਰੀ ਹੈ ਜਿਹਦੇ ਕਰਕੇ ਸਾਰਾ ਹਿੰਦੁਸਤਾਨ ਦਾ ਸਿਰ ਸ਼ਰਮਨਾ ਨਹੀਂ ਵਾ ਕੀਰ ਕਿੱਥੇ ਦੇ ਜਾ ਜਿਹੜੇ ਡਿਲੇ ਹੋ ਰਿਹਾ ਜਿਹੜਾ ਦੇਖੋ ਇਹਦੇ ਵਿੱਚ ਇੱਕ ਮੈਂ ਕਹੂੰਗਾ ਵੀ ਜਿਹੜਾ ਆਪਸੀ ਕੋਆਰਡੀਨੇਸ਼ਨ ਆ ਸਰਕਾਰਾਂ ਦਾ ਉਹ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ ਇਸ ਕੰਮ ਲਈ ਸਗੋਂ ਜਿਹੇ ਕਮਾਦ ਲਈ ਕਾਨੂੰਨ ਇਹਨੇ ਸਖਤ ਹੋਣੇ ਚਾਹੀਦੇ ਆ ਵੀ ਜਿਹੜਾ ਦੇਖੋ ਡਾਕਟਰ ਇੱਕ ਬਹੁਤ ਹੀ ਇੱਕ ਵਧੀਆ ਪੋਸਟ ਆ ਤੇ ਬੜੀ ਰਿਸਪੈਕਟਫੁਲ ਪੋਸਟ ਆ ਤੇ ਉਸ ਦੇ ਡਾਕਟਰ ਦੇ ਉੱਤੇ ਅਜਿਹਾ ਕੰਮ ਹੋ ਜਵੇ ਤਾਂ ਅੱਗੇ ਤੋਂ ਕੌਣ ਅੱਗੇ ਆਊਗਾ ਤੇ ਦੂਸਰੀ ਗੱਲ ਹੈ ਜਿਹੜੀਆਂ ਸਰਕਾਰਾਂ ਦਾ ਜਿਹੜੇ ਪ੍ਰਸ਼ਾਸਨ ਇਹਦੀ ਡਿਲੇ ਕਰ ਰਿਹਾ ਤਾਂ ਉਹਨਾਂ ਨੂੰ ਵੀ ਕਸੂਰਵਾਰ ਉਹਨਾਂ ਨੂੰ ਵੀ ਕਟਾਰੇ ਦੇ ਵਿੱਚ ਖੜਾ ਕਰਨਾ ਚਾਹੀਦਾ ਪਰ ਅੱਜ ਜੋ ਮੈਂ ਬਾਰ ਬਾਰ ਕਹਿ ਰਿਹਾ ਵੀ ਅੱਜ ਸ਼ਰਮਸਾਰ ਪੂਰਾ ਹਿੰਦੁਸਤਾਨ ਆ ਕਿਆ ਉੱਥੇ ਦੇ ਪ੍ਰਸ਼ਾਸਨ ਜੋ ਕਿ ਤੇ ਸਰਕਾਰਾਂ ਨਹੀਂ ਸਾਨੂੰ ਆਪਣੀ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿਉਂਕਿ ਇਹ ਅਜਿਹੀਆਂ ਘਟਨਾਵਾਂ ਹਰੇਕ ਸਟੇਟ ਹਰੇਕ ਸੂਬੇ ਹਰੇਕ ਸ਼ਹਿਰ ਦੇ ਵਿੱਚ ਆਪਾਂ ਹਰ ਰੋਜ਼ ਸੁਣਦੇ ਆਂ ਅਖਬਾਰਾਂ 'ਚ ਦੇਖਦੇ ਆਂ ਸੋ ਇਹਤੇ ਸਖਤ ਕਾਨੂੰਨ ਬਣਾਉਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ 17 ਸਾਲ ਲਈ ਡੇਟੇ ਡਾਕਟਰ ਨਾਲ ਰੇਪ ਹੋਇਆ ਕਲਕੱਤਾ ਦੇ ਵਿੱਚ ਤੇ ਪੂਰਾ ਦੇਸ਼ ਸ਼ੋਕ ਮਨਾ ਰਿਹਾ ਕੀ ਕਹਿਣਾ ਚਾਹੁੰਦੇ ਪੰਜਾਬ ਦੇ ਇੱਕੋ ਜੀ ਅਸੀਂ 15 ਕਾਸਤ੍ਰੂ ਆਜ਼ਾਦੀ ਮਨਾ ਰਹੇ ਹਾਂ ਪਰ ਆਜ਼ਾਦੀ ਨਹੀਂ ਮੈਂ ਇਹਨੂੰ ਬਰਬਾਦੀ ਮੰਨੂਗਾ ਕਿਉਂਕਿ ਸਾਡੇ ਦੇਸ਼ ਨੇ ਕੋਈ ਕਾਨੂੰਨ ਨਹੀਂ ਬਣਾਇਆ ਇੱਕ ਡਾਕਟਰ ਨਾਲ ਜਿਹੜੇ ਸਾਡੀ ਸਿਹਤ ਲਈ ਦਿਨ ਰਾਤ ਇੱਕ ਕਰਦੇ ਨੇ ਸਾਨੂੰ ਸੁਰੱਖਿਤ ਰੱਖਣਾ ਚਾਹੁੰਦੇ ਨੇ ਸਾਨੂੰ ਬਹੁਤ ਅੰਦਰੋਂ ਸੁਰੱਖਣਾ ਚਾਹੁੰਦੇ ਨੇ ਅੱਜ ਉਸ ਭੈਣ ਨਾਲ ਹੋਇਆ ਇੱਕ 3 ਸਾਲ ਦੀ ਬੱਚੀ ਆਇਦਰ ਆ ਦੇਖੋ ਇਹ 3 ਸਾਲ ਦੀ ਬੱਚੀ ਨਾਲ ਹੋਇਆ ਸਿਰਫ ਉਹ ਗੋਦ ਖੇਲਦੀ ਹੋਊਗੀ ਵਿਚਾਰੀ ਕਿੱਥੇ ਨੇ ਸਰਕਾਰਾਂ ਕਿੱਥੇ ਭਾਜਪੀ ਦੀ ਸਰਕਾਰ ਕਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਨਹੀਂ ਕਾਨੂੰਨ ਬਣਾਉਂਦੇ ਕਿਉਂ ਸਾਨੂੰ ਇਹ ਮਾਰਨਾ ਚਾਹੁੰਦੇ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਲਾ ਦੇ ਵਕਤ ਇੱਕ ਧੀ ਨਾਲ ਹੋਇਆ ਸੀ ਤੇ ਉਹ ਬੰਦਾ ਬਿਲਕੁਲ ਵੱਡਿਆ ਸੀ ਮਾਪੁਰਖਾਂ ਨੇ ਤੇ ਮੁਰਕੇ ਕੋਈ ਰੇਪ ਨਹੀਂ ਸੀ ਹੋਇਆ ਇਹੋ ਜਿਹਾ ਕਾਨੂੰਨ ਬਣਾ ਦਿਓ ਕਿ ਜਿਹੜੀਆਂ ਸਾਡੀਆਂ ਧੀਆਂ ਪੈਣਾ ਨਾਲ ਇਹੋ ਜਿਹਾ ਕੁਝ ਨਾ ਹੋਵੇ ਮੈਂ ਅੰਤ ਵਿੱਚ ਕਹਿਣਾ ਕਿ ਸੁਤਿਓ ਸਰਕਾਰੋ ਜਾਗੋ ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਬਣੇ ਹੋਇਓ ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ ਅੱਜ ਅਸੀਂ ਕਹਿੰਦੇ ਸਾਡੇ ਬੱਚੇ ਬਾਹਰ ਜਾਂਦੇ ਨੇ ਸਾਡੇ ਬੱਚੇ ਬਾਹਰ ਜਾਂਦੇ ਨੇ ਸੁਰੱਖਿਤ ਨਹੀਂਗੇ ਅਸੀਂ ਸਾਡੀਆਂ ਬੱਚਿਆਂ ਸੁਰੱਖਿਤ ਨਹੀਂ ਸਾਡਾ ਪਰਿਵਾਰ ਸੁਰੱਖਿਤ ਨਹੀਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ